ਤਾਂ ਫਗਵਾੜਾ ਦੇ ਨਜ਼ਦੀਕੀ ਪਿੰਡ ਭੁੱਲਾ ਰਾਏ ਦੇ ਵਿੱਚ ਅੱਜ ਦਿਨ ਦਿਹਾੜੇ ਦਹਿਸ਼ਤ ਫੈਲ ਗਈ, ਜਦੋਂ ਮੋਟਰਸਾਈਕਲ ਉੱਤੇ ਆਏ ਤਿੰਨ ਅਣਪਛਾਤੇ ਨੌਜਵਾਨਾਂ ਨੇ 13 ਸਾਲ ਦੇ ਮਨਿੰਦਰ ਰਾਏ ਉੱਤੇ ਦਾਤ ਦੇ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕੀਤਾ। ਪਿੰਡ ਵਾਸੀਆਂ ਦੇ ਦੱਸਣ ਮੁਤਾਬਿਕ ਹਮਲਾਵਰ ਮਨਿੰਦਰ ਤੋਂ ਉਸ ਦਾ ਆਈਫੋਨ ਅਤੇ ਸਪਲੈਂਡਰ ਮੋਟਰਸਾਈਕਲ ਖੋਹ ਕੇ ਫਰਾਰ ਹੋ ਗਏ। ਸਿਵਲ ਹਸਪਤਾਲ ਦੇ ਵਿੱਚ ਜ਼ੇਰ ਇਲਾਜ ਪੀੜਤ ਮਨਿੰਦਰ ਨੇ ਦੱਸਿਆ ਕਿ ਉਹ ਆਪਣੀ ਹਵੇਲੀ ਵੱਲ ਜਾ ਰਿਹਾ ਸੀ, ਤਿੰਨ ਨੌਜਵਾਨ ਉਸ ਦਾ ਪਿੱਛਾ ਕਰਨ ਲੱਗ ਪਏ। ਜਦੋਂ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੌਰਾਨ ਉਹਨਾਂ ਦੇ ਵਿੱਚੋਂ ਇੱਕ ਨੇ ਦਾਤ ਦੇ ਨਾਲ ਉਸਦੇ ਸਿਰ ਉੱਤੇ ਵਾਰ ਕੀਤਾ। ਉਸ ਦਾ ਫੋਨ, ਮੋਟਰਸਾਈਕਲ ਲੈ ਕੇ ਫਰਾਰ ਹੋ ਗਏ ਤੇ ਘਟਨਾ ਤੋਂ ਮਗਰੋਂ ਪਿੰਡ ਦੇ ਵਿੱਚ ਹੜਕੰਪ ਮਚਿਆ। ਜਾਣਕਾਰੀ ਦੇਣ ਉਪਰੰਤ ਪਿੰਡ ਦੇ ਪੰਚ ਇੰਦਰਪ੍ਰੀਤ ਸਿੰਘ ਅਤੇ ਵਾਸੀ ਹਰਪ੍ਰੀਤ ਭੱਲਾ ਨੇ ਦੱਸਿਆ ਕਿ ਪਿੰਡ ਵਾਸੀਆਂ ਨੇ ਹਿੰਮਤ ਵਿਖਾਉਂਦਿਆਂ ਹੋਇਆਂ ਹਮਲਾਵਰਾਂ ਦੇ ਵਿੱਚ ਇੱਕ ਨੂੰ ਕਾਬੂ ਕੀਤਾ, ਜਦਕਿ ਦੋ ਭੱਜਣ ਦੇ ਵਿੱਚ ਕਾਮਯਾਬ ਹੋਏ। ਪਿੰਡ ਵਾਸੀਆਂ ਨੇ ਇਸ ਮਾਮਲੇ ਦੀ ਤੁਰੰਤ ਸੂਚਨਾ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ।
ਰਾਏ।
ਹਾਂਜੀ।
ਮਨਿੰਦਰ ਰਾਏ।
ਕਿਹੜੇ ਪਿੰਡ ਤੋਂ ਆਪਾਂ?
ਭੁੱਲਾ ਰਾਏ।
ਕੀ ਮਾਮਲਾ ਕੀ ਕਿ ਜਿਹੜਾ ਹਸਪੀਟਲ ਚ ਆਇਆ?
ਕਿੱਦਾਂ ਉਹ ਹਵੇਲੀ ਨਹੀਂ ਜਾਂਦੇ ਪਏ ਸੀਗੇ ਮੋਟਰਸਾਈਕਲ 'ਤੇ, ਮਗਰ ਲੱਗ ਗਏ ਆ, ਦੜਾਇਆ ਵੀ ਮੋਟਰਸਾਈਕਲ ਇਹਨਾਂ ਨੇ, ਕਿੱਦਾਂ ਰੋਕ ਲਿਆ, ਫਿਰ ਦਾਤ ਮਾਰੇ ਇਹਨਾਂ ਨੇ, ਫੋਨ ਲੈ ਕੇ ਤੇ ਮੋਟਰਸਾਈਕਲ।
ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ?
ਤਿੰਨ ਜਣੇ ਸੀਗੇ।
ਤਿੰਨ ਜਣੇ ਸੀ। ਕੋਈ ਨਾਮ ਵਗੈਰਾ ਹੈ ਕੋਈ ਬੰਦਿਆਂ ਦਾ?
ਪਤਾ ਨਹੀਂ।
ਕਿੱਥੇ ਦੇ ਰਹਿਣ ਵਾਲੇ, ਕੁਝ ਨਹੀਂ ਪਤਾ?
ਤੇ ਕੋਈ ਚੀਜ਼ ਵੀ ਖੋਹ ਕੇ ਲੈ ਗਿਆ ਤੁਹਾਡਾ?
ਫੋਨ ਤੇ ਮੋਟਰਸਾਈਕਲ।
ਹੈ?
ਫੋਨ ਤੇ ਮੋਟਰਸਾਈਕਲ।
ਫੋਨ ਤੇ ਮੋਟਰਸਾਈਕਲ।
ਕਿਹੜਾ ਮੋਟਰਸਾਈਕਲ ਸੀ?
ਮੋਟਰਸਾਈਕਲ ਸਪਲੈਂਡਰ।
ਤੇ ਫੋਨ ਕਿਹੜਾ ਸੀ ਆਪਣਾ?
ਆਈਫੋਨ ਸੀਗਾ।
ਆਈਫੋਨ।
ਕਿੱਥੇ ਹੋਈ ਸਾਰੀ ਇਹ ਘਟਨਾ?
ਇਹ ਇੱਦਾਂ ਕਿਹੜਾ ਚੌਂਕ ਬੈਂਕ ਵਾਲੇ ਰੋਡ 'ਤੇ ਆ।
ਪਿੰਡ ਦੇ ਵਿੱਚ ਹੀ ਹੋਈ?
ਹਾਂਜੀ।
ਕਿਹੜੀ ਜਗ੍ਹਾ ਹੋਈ ਹੈ?
ਭੁੱਲਾ ਰਾਈ।
ਅੱਛਾ ਜੀ, ਤੇ ਕੀ ਮਾਰ ਕੇ ਗਏ ਤੁਹਾਡੇ ਉਹ?
ਦਾਤ ਮਾਰੇ, ਦਾਤ, ਦਾਤ।
ਇਹ ਜਾਣਕਾਰੀ ਪੁਲਿਸ ਵਗੈਰਾ ਨੂੰ ਦਿੱਤੀ ਤੁਸੀਂ?
ਹਾਂਜੀ।
ਪੁਲਿਸ ਨੂੰ ਸੂਚਨਾ ਦਿੱਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ।
ਪੁਲਿਸ ਆਈ ਸੀ ਤੁਹਾਡੇ ਬਿਆਨ ਵਗੈਰਾ ਲੈਣ?
ਹਾਂਜੀ।
ਤੇ ਕੀ ਮੰਗ ਕਰਦੇ ਜਿਹੜੀ ਇਦਾਂ ਹੋਈ ਹੈ ਤੁਹਾਡੇ ਨਾਲ ਘਟਨਾ ਵਾਪਰੀ?
ਇਨਸਾਫ ਦਿੱਤਾ ਜਾਵੇ ਜੀ, ਉਹ ਬੰਦਾ ਫੜ ਲਿਆ ਇੱਕ।
ਇਹਦੀ ਮੰਮੀ ਦੇ।
ਪ੍ਰਿੰਸ।
ਪ੍ਰਿੰਸ, ਕਿੱਥੇ ਦਾ ਰਹਿਣ ਵਾਲਾ ਤੂੰ?
ਵਰਨਾ ਦਾ।
ਹੈ?
ਵਰਨਾ ਦਾ।
ਵਰਨਾ ਦਾ। ਤੇ ਇੱਥੇ ਕੀ ਕਰਨ ਆਇਆ?
ਆਹ ਮੁੰਡੇ ਦੇ ਨਾਲ ਆਇਆ।
ਹੈ?
ਮੁੰਡੇ ਦੇ ਨਾਲ ਆਇਆ ਜੀ।
ਕਿਹੜੇ ਮੁੰਡੇ ਨਾਲ ਆਇਆ?
ਡੇਵਿਡ ਨਾਲ, ਡੇਵਿਡ ਨਾਲ।
ਹੈ?
ਡੇਵਿਡ।
ਅੱਛਾ, ਕਾਹਤੇ ਆਇਆ ਸੀਗਾ ਤੂੰ?
ਮੋਟਰਸਾਈਕਲ ਤੇ, ਉਹ ਮੋਟਰਸਾਈਕਲ ਖੜਾ ਪਲਸਰ ਉੱਤੇ।
ਅੱਛਾ, ਤੇ ਇੱਥੇ ਕੀ ਕੀਤਾ ਆ ਕੇ ਭੁੱਲਾ ਰਾਈ ਪਿੰਡ 'ਚ?
ਉਹ ਮੁੰਡੇ ਨੇ ਉਹਦੇ ਕੋਲ ਫੋਨ ਫਾਨ ਖੋਇਆ।
ਫੋਨ 'ਚ?
ਫੋਨ ਖੋਇਆ ਤੇ ਮੋਟਰਸਾਈਕਲ ਖੋਇਆ।
ਫੋਨ ਕੱਲੇ ਖੋਇਆ ਕੋ ਮੋਟਰਸਾਈਕਲ ਕੱਲੇ ਖੋਇਆ?
ਉਹ ਭਾਈ ਡੇਵਿਡ ਨੇ ਖੋਇਆ, ਜਿਹੜਾ ਖੋ ਕੇ ਲੈ ਗਿਆ ਵਾ। ਫੋਨ ਵੀ ਲੈ ਗਿਆ ਵਾ, ਮੋਟਰਸਾਈਕਲ ਵੀ ਲੈ ਗਿਆ ਵਾ। ਡੇਵਿਡ ਲੈ ਕੇ ਗਿਆ, ਡੇਵਿਡ ਦੇ।
ਡੇਵਿਡ ਕੌਣ ਆ?
ਡੇਵਿਡ ਡੱਡਰ ਮਹੱਲੇ ਦਾ।
ਕਿੱਥੇ ਦਾ ਰਹਿਣ ਵਾਲਾ?
ਡੱਡਰ ਮਹੱਲੇ ਦਾ।
ਡੱਡਰ ਮਹੱਲੇ ਦਾ।
ਹਾਂਜੀ।
ਤੇ ਪਹਿਲੋਂ ਵੀ ਤੁਸੀਂ ਰਾਤ ਨੂੰ ਇੱਕ ਦਿਨ ਉੱਥੇ ਗੁਰਦੁਆਰੇ ਦੇ ਬਾਹਰ ਕੀਤਾ ਸੀ ਕਾਂਡ?
ਨਹੀਂ ਨਹੀਂ ਭਾਈ, ਪਹਿਲਾਂ ਕੋਈ ਨਹੀਂ ਕੀਤਾ।
ਹਾਂ।
ਪਹਿਲਾਂ ਕੋਈ ਨਹੀਂ ਕੀਤਾ, ਜਿੱਦਾਂ ਮਰਜ਼ੀ ਉਸੇ ਕਢਾ ਸਕਦੇ ਵੀਡੀਓ ਵੀਡੀਓ, ਪਹਿਲਾਂ ਕੋਈ ਨਹੀਂ ਕੀਤਾ।
ਤੇ ਹੁਣ ਤੈਨੂੰ ਇੱਥੇ ਬੰਨ੍ਹ ਕੇ ਰੱਖਿਆ, ਕੱਲ੍ਹ ਹੀ ਬੰਨ੍ਹਿਆ?
ਭਾਈ, ਮੈਨੂੰ ਤਾਂ ਭਾਈ ਉਹਨਾਂ ਨੇ ਬੰਨ੍ਹਿਆ ਲਿਆ ਕੇ।
ਹਾਂ।
ਮੇਰੇ ਕੱਪੜੇ ਪਾੜੇ। ਠੀਕ ਆ, ਉਹ ਮੈਨੂੰ ਉਹ ਕੱਪੜੇ ਕੁਪੜੇ ਪਾੜਦੇ ਮੇਰੇ।
ਮੁੰਡੇ ਦੇ ਮਾਰਦੇ ਆ।
ਭਾਈ, ਮੇਰੀ ਗੱਲ ਸੁਣ। ਮੁੰਡੇ ਤੁਸੀਂ ਕਹਿੰਦੇ ਮੈਂ ਨਾਲ ਦੇ ਨੇ ਮਾਰਿਆ।
ਮੁੰਡੇ ਮੁੰਡੇ ਨੂੰ ਕੱਲ੍ਹ ਹੀ ਕੁੱਟਿਆ ਮਾਰਿਆ ਤੂੰ?
ਉਹ ਭਾਈ, ਨਾਲ ਦੇ ਨੇ ਮਾਰਿਆ, ਉਹਦੀ ਲਾਗ ਡਾਟ ਸੀ, ਉਹਦੀ ਗੱਲ ਹੋਣੀ।
ਲਾਗ ਡਾਟ ਤੇਰੀ ਕਾਹਦੀ ਆ?
ਭਾਈ, ਮੇਰੀ ਨਹੀਂ ਹੈਗੀ ਕੋਈ ਵੀ ਲਾਗ ਡਾਟ ਮੁੰਡੇ ਨਾਲ।
ਕਿੰਨੇ ਬੰਦੇ ਸੀ ਤੇਰੇ ਨਾਲ?
ਦੋ ਜਣੇ ਸੀ ਹੋਰ।
ਦੋ ਬੰਦੇ ਨਸ਼ੇ ਕੀਤੇ ਦੋਵਾਂ ਨੇ?
ਦੋਨਾਂ ਨੇ ਕੀਤੇ ਹੋਣੇ।
ਤੂੰ ਕੀਤਾ?
ਮੈਂ ਦਵਾਈ ਖਾਧੀ ਆ।
ਕਾਹਦੀ ਦਵਾਈ ਖਾਧੀ ਆ?
ਸਿਵਲ ਤੋਂ ਲੈ ਕੇ।
ਹੈਂ?
ਸਿਵਲ ਤੋਂ ਲੈ ਕੇ।
ਤੇ ਫਿਰ ਕਿੱਥੇ ਦੇ ਰਹਿਣ ਵਾਲਾ ਦੋ ਮੁੰਡੇ?
ਨਾਲ ਸੀ, ਕਿੱਥੇ ਰਹਿਣ ਵਾਲੇ ਉਹ?
ਡੱਡਰ ਮਹੱਲੇ ਦੇ ਦੋਨੋਂ।
ਦੋਨੇ ਡੱਡਰ ਮਹੱਲੇ ਆ।
ਕੀ ਨਾਮ ਉਹਨਾਂ ਦੇ?
ਨਾਮ ਵਗੈਰਾ ਕੀ? ਇੱਕ ਦਾ ਨਾਂ ਡੇਵਿਡ, ਦੂਜੇ ਦਾ ਨਾਂ ਕੀ ਆ?
ਦੂਜਾ ਮਨੂ।
ਹੈਂ?
ਮਨੂ।
ਮਨ?
ਮਨੂ।
ਮਨੂ।
ਰਣਵੀਰ ਸਿੰਘ ਖਾਲਸਾ।
ਹਾਂਜੀ, ਕਿਹੜੇ ਪਿੰਡ ਤੋਂ ਆ?
ਭੁੱਲਾ ਰਾਈ।
ਤੇ ਕੀ ਮਾਮਲਾ ਕੀ ਇੱਕ ਜਿਹੜਾ ਇੱਥੇ ਅੱਜ ਇਕੱਠੇ ਹੋਏ ਆ?
ਮਾਮਲਾ ਹੈ ਤੇ ਬੰਦਾ ਪਿੱਛੋਂ ਮੋਟਰਸਾਈਕਲ ਤੇ ਆਉਂਦੇ ਸੀ, ਉਹਨਾਂ ਨੂੰ ਮੋਟਰਸਾਈਕਲ ਇੱਥੇ ਖੜਾ ਕਰਦਾ, ਪਿੱਛੋਂ ਦਾਤ ਲੈ ਕੇ ਆਉਂਦੇ ਰਹੇ ਆ। ਉਹ ਉਹਨੇ ਮੋਟਰਸਾਈਕਲ ਚੱਕਣ ਦੀ ਖਾਤਰ ਮੁੰਡਿਆਂ ਕੋਲੋਂ ਮੋਟਰਸਾਈਕਲ ਖੋਹਿਆ ਔਰ ਉਹਦੇ ਦਾਤ ਮਾਰ ਕੇ ਨਿਕਲ ਗਏ। ਉਹਨਾਂ ਦਾ ਮੋਬਾਈਲ ਵੀ ਆ ਗਿਆ।
ਮੁੰਡੇ ਦਾ ਨਾਂ ਕੀ ਹੈ ਜਿਹਦੇ ਦਾਤ ਮਾਰਿਆ?
ਮਨਜਿੰਦਰ।
ਮਨਜਿੰਦਰ?
ਹਾਂਜੀ।
ਕਿੱਥੇ ਦਾ ਰਹਿਣ ਵਾਲਾ ਉਹ?
ਭੁੱਲੇ ਰਾਈ ਦਾ।
ਤੇ ਜਿਹੜੇ ਵਿਅਕਤੀ ਨੇ ਦਾਤ ਮਾਰਿਆ, ਉਹ ਕਿੱਥੇ ਦੇ ਰਹਿਣ ਵਾਲੇ ਆ?
ਉਹਨਾਂ ਦਾ ਹਲੇ ਕੋਈ ਪਤਾ ਨਹੀਂ ਕੋਈ ਲੱਗਾ।
ਜਿਹੜਾ ਇੱਕ ਨੌਜਵਾਨ ਕਾਬੂ ਵੀ ਕੀਤਾ ਆ?
ਇਹ ਬਰਨਾ ਤੋਂ ਕਹਿੰਦਾ ਮੈਂ।
ਇਹ ਬਰਨਾ ਤੋਂ?
ਬਰਨਾ ਤੋਂ।
ਇਹ ਕਿੰਨੇ ਬੰਦੇ ਦੀ ਪਤਾ ਕੁਛ
ਇਹ ਤਿੰਨ ਬੰਦੇ ਆ, ਉਹ ਜ਼ਿਆਦਾ ਕਹਿੰਦਾ ਦੋ ਬੰਦੇ ਹੋਰ ਆ, ਉਹ ਡੱਡਰ ਮਹੱਲੇ ਦੇ ਆ।
ਡੱਡਰ ਮਹੱਲੇ।
ਹਾਂਜੀ, ਉਹਨਾਂ ਦਾ ਨਾਮ ਦੱਸ ਰਿਹਾ ਇਹ, ਮੈਂ ਸੁਣਿਆ ਨਹੀਂ ਪਰ ਉਹਨਾਂ ਮੁੰਡੇ ਕੋਲੋਂ ਮੋਬਾਈਲ ਆ, ਮੋਟਰਸਾਈਕਲ ਆ, ਹੁਣ ਪਿੱਛੋਂ ਬਾਹਰ ਕਰਕੇ ਆਏ ਆ, ਕੁਛ ਨਾ ਕੁਛ ਹੋਊਗਾ।
ਕੋਈ ਉਹਦੇ ਕੋਲ ਮੋਬਾਈਲ ਵਗੈਰਾ ਵੀ ਖੋਹ ਕੇ ਲੈ ਗਏ?
ਪਿੱਛੋਂ ਮੋਟਰਸਾਈਕਲ ਖੋਹਣ ਦੀ ਖਾਤਰ ਉਹ ਨਿਆਣੇ ਨੂੰ ਮਾਰਿਆ।
ਇਹ ਜਿਹੜਾ ਮਾਮਲਾ ਤੁਸੀਂ ਪੁਲਿਸ ਦੇ ਧਿਆਨ 'ਚ ਲਿਆਂਦਾ ਵਾ?
ਭੇਜਿਆ ਪੁਲਿਸ ਨੇ, ਫੋਨ ਕੀਤਾ, ਕੋਈ ਆਇਆ ਨਹੀਂ ਅੱਜ ਤੱਕ।
ਕਿੰਨਾ ਟਾਈਮ ਹੋ ਗਿਆ ਜੀ ਪੁਲਿਸ ਨੂੰ?
ਅੱਧਾ ਘੰਟਾ ਹੋ ਗਿਆ ਹੋਣਾ।
ਹਾਂਜੀ?
ਅੱਧਾ ਘੰਟਾ ਇਹਨਾਂ ਦੇ ਆਉਣ ਤੋਂ ਪਹਿਲਾਂ।
ਕੀ ਪਾਪਾ ਜੀ ਮੰਗ ਕਰਦੇ ਆ ਤੁਸੀਂ, ਜਿੱਦਾਂ ਇਦਾਂ ਦੇ ਜਿਹੜੇ ਨੌਜਵਾਨ ਘੁੰਮਦੇ ਆ, ਵਾਰਦਾਤਾਂ ਕਰਦੇ ਆ?
ਇਹਨਾਂ ਦਾ ਪਤਾ ਕਰਕੇ, ਇਹਨਾਂ ਦਾ ਪਿੱਛੇ ਦਾ ਪਤਾ ਕਰਕੇ ਜਦੋਂ ਇਹ ਭਈਏ ਆ, ਕੌਣ ਆ, ਕੌਣ ਨਹੀਂ ਆ, ਇਹਨਾਂ ਦਾ ਇਲਾਜ ਕੀਤਾ ਜਾਵੇ। ਇਨਸਾਫ ਤਾਂ ਮਿਲਣਾ ਨਹੀਂ ਪੁਲਿਸ ਵਾਲੇ ਕੋਲ, ਨਾ ਸਰਕਾਰ ਨੇ ਦੇਣਾ। ਤੁਸੀਂ ਇਹਨੂੰ ਜੇ ਕਰਨਾ ਨਾ, ਇਹਨਾਂ ਨੂੰ ਅਸੀਂ ਹੌਲੀ ਹੌਲੀ ਪਿੰਡਾਂ ਚੋਂ ਕੱਢੋ। ਹੁਣ ਇਹ ਪਿੰਡਾਂ ਦੀ ਵਾਰੀ ਆ ਗਈ ਸਾਡੀ, ਸਾਡੇ ਪਿੰਡਾਂ ਦੀ ਵਾਰੀ ਆ ਗਈ, ਬੱਚੇ ਸਾਡੇ ਸੇਫ ਨਹੀਂ ਰਹਿਣੇ, ਬੰਦੇ ਵੀ ਨਹੀਂ ਸੇਫ ਰਹਿਣੇ। ਸਾਰਾ ਕੁਛ ਹੋਣਾ, ਪੁਲਿਸ ਨੇ ਕੁਛ ਕਰਨਾ ਨਹੀਂ, ਇਹ ਵੀ ਦੇਖ ਲਿਓ। ਉਹ ਅੱਗੇ ਕਹਿੰਦਾ ਪੁਲਿਸ ਨੇ ਸਾਡਾ ਕਹਿੰਦਾ ਕੁਛ ਨਹੀਂ ਹੋਣਾ, ਉਹ ਖੁਦ ਕਹਿੰਦਾ ਆ। ਕੀ ਕਰੂਗਾ ਕੋਈ ਅਸੀਂ? ਕੋਈ ਇਹਦਾ ਇਲਾਜ ਨਹੀਂ ਹੋਣਾ ਜਿੰਨੇ ਚਿਰ ਪ੍ਰਸ਼ਾਸਨ ਨਹੀਂ ਜਾਗਦਾ, ਇਹ ਇਲਾਜ ਨਹੀਂ ਹੋਣਾ। ਜ਼ਿਆਦਾ ਮਿਲਟਰੀ ਸੱਦ ਲਓ, ਮਿਲਟਰੀ ਸੱਦ ਲਓ, ਆਪੇ ਹੋ ਜਾਣਾ ਇਲਾਜ ਉਹਦੇ ਨਾਲ। ਕਿਉਂ ਨਹੀਂ ਸਕਦੇ ਇਹ? ਇਹ ਪੁਲਿਸ ਵਾਲੇ ਨਾਲ ਮਿਲੇ ਹੁੰਦੇ ਹਮੇਸ਼ਾ, ਅੱਜ ਨਹੀਂ ਹਮੇਸ਼ਾ ਹੀ ਇਹ ਹੈ, ਕੋਈ ਨਹੀਂ ਕੁਛ ਕਰ ਸਕਦਾ।
ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਲਾਡੀ ਆ ਜੀ।
ਲਾਡੀ ਭਾਈ, ਕਿਹੜੇ ਪਿੰਡ ਤੋਂ ਆਪਾਂ?
ਭੁੱਲਾ ਰਾਈ ਤੋਂ ਜੀ।
ਭੁੱਲਾ ਰਾਈ ਤੋਂ। ਕੀ ਮਾਮਲਾ ਕੀ ਇੱਕ ਜਿਹੜਾ ਅੱਜ ਇਕੱਠ ਕੀਤਾ ਵਾ ਇੱਥੇ?
ਮਾਮਲਾ ਜੀ ਕੋਈ ਇਕੱਠ ਨਹੀਂ ਹੈਗਾ। ਇੱਥੇ ਬੱਚੇ ਖੇਲਦੇ ਪਏ ਸੀਗੇ, ਤਾਂ ਇੱਧਰ ਸਿਵੇ ਵਾਲਾ ਰਾਹ ਸਾਡਾ, ਇੱਥੇ ਖੜੇ ਸੀਗੇ ਨਿਆਣੇ ਧੁੱਪੇ, ਤਾਂ ਪਿੱਛੋਂ ਆਏ ਆ ਬੰਦੇ, ਤਾਂ ਇਹਨਾਂ ਦੇ ਦਾਤ ਮਾਰ ਗਏ ਆ ਤੇ ਆਈਫੋਨ ਤੇ ਮੋਟਰਸਾਈਕਲ ਖੋਹ ਕੇ ਲੈ ਗਏ ਆ ਤੇ ਉਹਨਾਂ ਦਾ ਮੋਟਰਸਾਈਕਲ ਇੱਕ ਫੜ ਲਿਆ ਆ।
ਤੇ ਇੱਕ ਨੱਠ ਕੇ ਇੱਧਰ ਖੇਤਾਂ ਵੱਲ ਚਲ ਗਿਆ ਸੀਗਾ, ਮੁੰਡੇ ਮਗਰ ਗਏ, ਫੜ ਕੇ ਲੈ ਕੇ ਆਏ। ਉਹਨਾਂ ਕੋਲ ਦਾਤ ਸੀਗਾ ਜਿਹੜਾ ਨੱਠਿਆ, ਉਹ ਮੁੰਡਿਆਂ ਮਗਰ ਵੀ ਉੱਥੇ ਜਾ ਕੇ ਨੱਠਿਆ, ਫਿਰ ਉਹਨਾਂ ਨੇ ਮੁੰਡਿਆਂ ਨੇ ਉੱਥੋਂ ਫੜ ਕੇ ਲੈ ਕੇ ਆਏ ਆ।
ਕਿੰਨੇ ਵਿਅਕਤੀ ਆਏ ਸੀ?
ਤਿੰਨ ਜਣੇ ਸੀਗੇ ਜੀ।
ਕਿੰਨੇ ਮੋਟਰਸਾਈਕਲ ਤੇ ਸੀ?
ਮੋਟਰਸਾਈਕਲ ਇੱਕ ਤੇ ਸੀਗਾ ਜੀ।
ਤੇ ਜਿਹਦੇ ਉੱਪਰ ਦਾਤ ਮਾਰਿਆ ਹੈ, ਉਹਦਾ ਨਾਮ ਵਗੈਰਾ ਕੀ ਹੈ?
ਉਹਦਾ ਨਾਮ ਮਨਿੰਦਰ ਹੈ ਜੀ। ਮਨਿੰਦਰ।
ਕਿੱਥੇ ਦਾ ਰਹਿਣ ਵਾਲਾ ਉਹ?
ਭੁੱਲਾ ਰਾਈ ਦਾ।
ਭੁੱਲਾ ਰਾਈ।
ਹਾਂਜੀ।
ਕੀ ਖੋਹ ਕੇ ਲੈ ਗਏ ਉਹਦੇ ਕੋਲ?
ਉਹਦੇ ਕੋਲ ਆਈਫੋਨ ਸੀਗਾ ਜੀ ਤੇ ਮੋਟਰਸਾਈਕਲ ਲੈ ਗਏ ਉਹਦਾ ਖੋਹ ਕੇ।
ਜਿਹੜਾ ਇੱਕ ਮੋਟਰਸਾਈਕਲ ਤੁਸੀਂ ਪਿੰਡ ਵਾਲਿਆਂ ਨੇ ਇਹ ਇਹਨਾਂ ਦਾ ਮੋਟਰ, ਇਹਦੇ ਇਸ ਮੋਟਰਸਾਈਕਲ?
ਇਹ ਪਿੰਡ ਵਾਲਿਆਂ ਨੇ ਫੜਿਆ ਜੀ ਇੱਥੇ। ਇਹ ਇਹਨਾਂ ਦਾ, ਚੋਰਾਂ ਦਾ ਜੀ।
ਠੀਕ ਹੈ।
ਹਾਂਜੀ।
ਤੇ ਇਹ ਨੌਜਵਾਨ ਜਿਹੜਾ ਕਾਬੂ ਕੀਤਾ, ਇਹ ਕਿੱਥੇ ਦਾ ਰਹਿਣ ਵਾਲਾ ਦੱਸਦਾ?
ਇਹ ਬਰਨਾਲਾ ਕਹਿੰਦੇ ਆ, ਤੇ ਇੱਕ ਜਿਹੜੇ ਦੋ ਆ ਤੇ ਉਹ ਡੱਡਰ ਮਹੱਲੇ ਦੇ ਆ, ਕੀ ਡੇਵੜਾ ਦਾ ਨਾਂ ਖਰੇ ਤੇ ਇੱਕ ਦਾ ਨਾਂ ਪਤਾ ਨਹੀਂ ਕੀ ਲਿਆ ਉਹਨਾਂ ਨੇ।
ਤੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਮੰਗ ਜੀ, ਸਾਡੇ ਨਿਆਣੇ ਕੋਈ ਸੇਫ ਨਹੀਂ ਹੈਗਾ ਜੀ, ਤੇ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਪਿੰਡ ਵਿੱਚ ਥੋੜਾ ਗਸ਼ਤ ਵਧਾਉਣ ਤੇ ਸਾਡੇ ਨਿਆਣੇ ਸੇਫ ਰਹਿਣ, ਯਾਨੀ ਕਿ ਨਿਆਣਾ ਕੋਈ ਨਹੀਂ ਸੇਫ ਹੈਗਾ।
ਇਹ ਛੱਡੇ ਨਹੀਂ ਜਾਣੇ।
ਇਹ ਛੱਡ
ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆ, ਜਿੱਦਾਂ ਇਹ ਮਤਲਬ ਪਿੰਡਾਂ ਦੇ ਵਿੱਚ ਵਾਰਦਾਤ ਹੁੰਦੀ ਆ, ਉਹਦੇ ਬਾਰੇ?
ਹਾਂਜੀ।
ਪ੍ਰਸ਼ਾਸਨ ਕੋਲ ਕੀ ਆਪਾਂ ਮੰਗ ਰੱਖਦੇ ਆ?
ਮੰਗ ਇਹੀ ਆ ਜੀ, ਸਾਡੇ ਬੱਚੇ ਨਹੀਂ ਸੇਫ ਹੈਗੇ। ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਬੱਚਿਆਂ ਦੀ ਥੋੜੀ ਸੇਫਟੀ ਵਧਾਈ ਜਾਣ ਤੇ ਸਖਤਾਈ ਕੀਤੀ ਜਾਵੇ, ਤਾਂ ਪਿੰਡ ਵਿੱਚ ਥੋੜਾ ਜਿਹਾ ਬੱਚਿਆਂ ਕਰਕੇ ਥੋੜਾ ਜਿਹਾ ਰੌਂਡ ਮਾਰਿਆ ਜਾਵੇ।
ਤੇ ਪੁਲਿਸ ਨੂੰ ਧਿਆਨ 'ਚ ਲਿਆਂਦਾ ਇਹ ਮਾਮਲਾ?
ਅੱਗੇ ਤਾਂ ਨਹੀਂ ਸਾਡੇ ਪਿੰਡ ਕਦੀ ਹੋਇਆ, ਪਹਿਲੀ ਵਾਰ।
ਹੁਣ ਅੱਜ ਦਾ ਜਿਹੜਾ ਵਾਕਿਆ ਹੋਇਆ ਵਾ, ਪੁਲਿਸ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਹਾਂਜੀ। ਹਾਂਜੀ, ਹਾਂਜੀ।
ਪੁਲਿਸ ਆਈ ਸੀ?
ਪੁਲਿਸ ਨਹੀਂ ਆਈ ਹਲੇ, ਕੀਤਾ ਫੋਨ, ਅੱਧਾ ਕੁ ਪੌਣਾ ਕੁ ਘੰਟਾ ਹੋ ਗਿਆ ਜੀ। ਹਾਂਜੀ।
ਮੇਰਾ ਨਾਮ ਜਸਵੀਰ ਸਿੰਘ, ਨੰਬਰਦਾਰ ਪਿੰਡ ਭੁੱਲਾ ਰਾਈ ਤੋਂ ਜੀ।
ਹਾਂਜੀ ਜੀ, ਮਾਮਲਾ ਕੀ ਹੈ ਜਿਹੜਾ ਸਿਵਲ ਹਸਪੀਟਲ ਚ ਆਏ ਸਰ?
ਇਹ ਉਦਾਂ ਹੀ ਸਾਡਾ ਕਾਕਾ ਜਿਹੜਾ ਇਹ ਮਨਿੰਦਰ ਰਾਏ ਆ, ਇਹ ਆਪਣੀ ਹਵੇਲੀ ਨੂੰ ਜਾ ਰਿਹਾ ਸੀ। ਪਿੰਡ ਦੇ ਵਿੱਚ ਹੀ ਨਾਲ ਹੀ ਹਵੇਲੀ ਹੈ ਰੋਡ ਦੇ ਉੱਤੇ। ਉਹ ਮਗਰ ਕਿਤੇ ਤਿੰਨ ਜਣੇ ਮੋਟਰਸਾਈਕਲ ਤੇ ਮਗਰ ਲੱਗ ਗਏ। ਮਗਰ ਲੱਗ ਕੇ ਇਹਨੂੰ ਮਾੜਾ ਜਿਹਾ ਜਦੋਂ ਆਪਣੇ ਹਿਸਾਬ ਨਾਲ ਮੁੜਿਆ ਇਹ ਉਹਨੂੰ ਆਪਣੀ ਹਵੇਲੀ ਵੱਲ ਨੂੰ, ਤਾਂ ਉੱਥੇ ਇਹਦੇ ਮਗਰ ਦਬਾ ਦਬ ਉੱਤਰ ਕੇ ਉਹਨੇ ਇਹਦੇ ਦਾਤ ਮਾਰਤਾ। ਆਪਣਾ ਮੋਟਰਸਾਈਕਲ ਛੱਡ ਕੇ ਇਹਦਾ ਮੋਟਰਸਾਈਕਲ ਲੈ ਗਏ। ਇਹ ਰੌਲਾ ਪਾਇਆ, ਜਾਨੂੰ ਉਹ ਨੱਠ ਗਿਆ ਮੁੰਡੇ।
ਕੋਈ ਇਹਦੇ ਕੋਲ ਚੀਜ਼ ਵਗੈਰਾ ਵੀ ਖੋਹ ਕੇ ਲੈ ਗਏ?
ਇਹਦੇ ਕੋਲ ਮੋਬਾਈਲ ਇਹਦਾ ਖੋਲ ਕੇ ਲੈ ਗਿਆ ਤੇ ਮੋਟਰਸਾਈਕਲ ਲੈ ਗਿਆ ਇਹਦਾ।
ਮੋਟਰਸਾਈਕਲ।
ਤੇ ਇੱਕ ਕੋਈ ਨੌਜਵਾਨ ਕਹਿੰਦੇ ਵੀ ਫੜਿਆ ਵੀ ਉੱਥੇ ਜਿਹੜੇ ਆਏ ਸੀ।
ਇੱਕ ਨੌਜਵਾਨ ਉੱਥੇ ਵੀ ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਉਹਦੇ ਮੋਟਰਸਾਈਕਲ ਤੇ ਤੇਲ ਮੁੱਕ ਗਿਆ ਜਾਂ ਸਟਾਰਟ ਨਹੀਂ ਹੋਇਆ, ਉਹ ਨੱਠੇ ਜਾ ਕੇ, ਉਹ ਜਾ ਕੇ 1 ਕਿਲੋਮੀਟਰ ਤੇ ਕਣਕ ਦੇ ਵਿੱਚੋਂ ਫੜ
ਸਰ, ਕੁਝ ਪਤਾ ਲੱਗਾ ਕਿੱਥੇ ਦੇ ਲੋਕ ਆ ਜਾਂ?
ਉਹ ਜਿਹੜਾ ਮੁੰਡਾ ਫੜਿਆ ਉਹ ਤਾਂ ਕਹਿੰਦੇ ਡੱਡਲ ਮਹੱਲੇ ਦਾ ਹੈ। ਉਹਦੇ ਘਰ ਵੀ ਫੋਨ ਕੀਤਾ, ਉਹਦੀ ਮਾਂ ਕਹਿੰਦੇ ਅਸੀਂ ਬੇਦਖਲ ਕੀਤਾ, ਉਹ ਫੜ ਲਿਆ ਹੈ। ਤੇ ਬਾਕੀ ਉਹ ਕਹਿੰਦਾ ਮੇਰੇ ਨਾਲ ਦੋ ਕਾਲਗੜ੍ਹ ਦੇ ਸੀ, ਪਤਾ ਨਹੀਂ ਡੱਡਲ।
ਤੇ ਕੀ ਮੰਗ ਕਰਦੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦੀ ਘਟਨਾ ਵਾਪਰੀ ਆ?
ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਦਾਂ ਦੇ ਜਿਹੜੇ ਗੁੰਡਾ ਅਨਸਰ ਆ ਉਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ ਜੀ। ਜਿਹੜੇ ਇੰਨੇ ਹੌਸਲੇ ਵੱਧ ਗਏ ਆ ਇਹਨਾਂ ਦੇ ਵੀ ਪੁਲਿਸ ਨੂੰ ਇਹਦੇ ਬਾਰੇ, ਘਰ ਤੋਂ ਬੱਚਾ ਤੇ ਕਿੰਨਾ ਬੱਚਾ, ਬਲੂਰ ਬੱਚਾ ਹੈ ਜੀ, ਘਰ ਤੋਂ ਨਿਆਣੇ ਕਿੱਥੇ ਲੈ ਜਾਵਾਂਗੇ?
ਤੇ ਪੁਲਿਸ ਸੂਚਨਾ ਪੁਲਿਸ ਸੂਚਨਾ ਦਿੱਤੀ ਇਸ ਮਾਮਲੇ ਨੂੰ ਲੈ ਕੇ?
ਤਾਂ ਖੇਲਣਾ ਹੀ ਹੈ, ਗਲੀ ਜਾਣਾ। ਹਾਂਜੀ, ਪੁਲਿਸ ਨੂੰ ਸੂਚਨਾ ਹੁਣ ਇਹ ਦੇਣਗੇ ਜੀ ਸੂਚਨਾ। ਪਹਿਲਾਂ ਤਾਂ ਇਹਨਾਂ ਦੀ ਉਹ ਪਿੰਡ ਤੋਂ ਹੀ ਆ, ਨਾਨਕਿਆਂ ਤੋਂ ਹੀ ਆ, ਊਸ਼ਾ ਰਾਣੀ ਜੀ, ਉਹ ਆਏ ਸੀ, ਘਰ ਵੀ ਗਏ ਸੀ ਤੇ ਉਹ ਇੱਥੇ ਵੀ ਆਏ ਸੀ। ਹੁਣ ਸਦਰ ਪੁਲਿਸ ਵਾਲੇ ਆਉਣਗੇ ਤੇ ਉਹ ਸਾਰੀ ਰਿਪੋਰਟ ਜਿਹੜੀ ਲੈਣਗੇ। ਅਸੀਂ ਮੰਗ ਕਰਦੇ ਹਾਂ ਵੀ ਇਨਸਾਫ ਮਿਲੇ।
ਠੀਕ ਹੈ ਜੀ।
ਨਾ ਇੰਦਰਪ੍ਰੀਤ ਸਿੰਘ ਪੰਚ ਭੁੱਲਾ ਰਹੀ, ਇੰਦਰਪ੍ਰੀਤ ਸਿੰਘ ਪੰਚ ਭੁੱਲਾ ਰਹੀ।
ਹਾਂਜੀ। ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਅੱਜ ਇੱਕ ਵਿਅਕਤੀ ਫੜਿਆ?
ਭਾਈ ਇਹ ਤਿੰਨ ਜਣੇ ਆਏ ਆ ਨਾ, ਇਹ ਸਾਡੇ ਪਿੰਡ ਮੁੰਡੇ ਦੇ ਦਾਤ ਮਾਰ ਕੇ ਉਹਦਾ ਮੋਟਰਸਾਈਕਲ ਫੋਨ ਖੋ ਕੇ ਨੱਠ ਗਿਆ ਜੀ। ਇਹ ਦੋ ਨੱਠਣ 'ਚ ਕਾਮਯਾਬ ਹੋ ਗਏ, ਇਹਨੂੰ ਫੜ ਲਿਆ ਇਕੱਲੇ ਨੂੰ।
ਪਤਾ ਲੱਗਾ ਕਿੱਥੇ ਦੇ ਲੋਕ ਆ ਇਹ?
ਇਹ ਜੀ ਇੱਕ ਬਰਨਾ ਦਾ ਕਹਿੰਦਾ, ਦੋ ਡੱਡਰ ਮਹੱਲੇ ਦੇ ਆ।
ਤੇ ਮੁੰਡੇ ਕੋ ਕੀ ਕੀ ਖੋਇਆ ਉਹਨੇ?
ਇੱਕ ਫੋਨ ਆ ਤੇ ਇੱਕ ਮੋਟਰਸਾਈਕਲ ਖੋਇਆ ਭਾਈ।
ਦੋਨੇ ਹੀ?
ਹਾਂਜੀ, ਮੁੰਡਾ ਛੋਟਾ ਆ, ਉਹਦੇ ਦਾਤ ਵੱਜਾ ਕਰਦਾ ਤੇ
ਤੇ ਜਿਹੜੇ ਇਹਦੇ ਨਾਲ ਸੀ ਮੁੰਡੇ ਉਹ ਜਿਹੜੇ ਨਾਲ ਸੀ
ਇਹਦੇ ਨਾਲ ਦੇ ਮੁੰਡੇ ਕਿ ਜਿਹੜੇ ਸੀਗੇ ਇਹਦੇ ਭੱਜ ਗਏ।
ਉਹ ਭੱਜ ਗਿਆ ਜੀ।
ਇਹ ਵੀ
ਹਾਂਜੀ, ਇਹ ਫੜ ਲਿਆ।
ਤੇ ਇਹਦੇ ਕੋ ਮੋਟਰਸਾਈਕਲ ਵਗੈਰਾ?
ਖੇਤਾਂ 'ਚੋਂ ਫੜਿਆ ਜੀ ਹੈਗਾ।
ਇਹ ਮੋਟਰਸਾਈਕਲ ਪਲਸਰ ਖੋਇਆ ਤੋਂ ਤੇ ਬਾਕੀ ਦੋ।
ਇਹ ਇੱਕ ਮੋਟਰਸਾਈਕਲ ਤੇ ਤਿੰਨੇ ਬੰਦੇ ਆਏ ਸੀ?
ਨਹੀਂ, ਦੋ ਮੋਟਰਸਾਈਕਲ ਸੀਗੇ ਜੀ।
ਦੋ ਮੋਟਰਸਾਈਕਲ।
ਤੇ ਪਿੰਡ ਦੇ ਮੁੰਡੇ ਦਾ ਕਿਹੜਾ ਮੋਟਰਸਾਈਕਲ ਲੈ ਕੇ ਖੋਹ ਕੇ ਗਏ ਆ?
ਕੀ ਨਾਂ ਕੀ ਆ ਮੁੰਡੇ ਦਾ ਜਿਹੜਾ?
ਮੁੰਡੇ ਦਾ
ਨਹੀਂ, ਜਿਹੜਾ ਮੁੰਡਾ ਆਪਣਾ ਜਿਹਦੇ ਮੁੰਡੇ ਦਾਤ ਮਾਰਿਆ, ਉਹ ਇੱਥੇ ਦਾ ਹੀ ਰਹਿਣ ਵਾਲਾ?
ਮਨਿੰਦਰ ਮੁੰਡਾ ਜੀ, ਭੁੱਲਰ ਦਾ। ਹਾਂਜੀ,
ਤੇ ਜ਼ਿਆਦਾ ਜ਼ਿਆਦਾ ਸੱਟ ਮਾਰੀ ਉਹਦੇ ਮੁੰਡੇ ਦੇ।
ਕਾਤੇ?
ਉਹਦੇ ਜੀ ਸੱਤ ਟਾਂਕੇ ਲੱਗੇ ਉਹਦੇ।
ਸੱਤ ਟਾਂਕੇ ਲੱਗੇ ਜੀ ਉਹਦੇ।
ਤੇ ਮੁੰਡਾ ਕਿੱਥੇ ਹੈ ਜੀ ਹੁਣ ਭਾਜੀ?
ਹਸਪੀਟਲ 'ਚ ਆ ਜੀ, ਸਿਵਲ 'ਚ ਆ ਜੀ।
ਸਿਵਲ ਹਸਪਤਾਲ।
ਹਰਪ੍ਰੀਤ ਭਾਜੀ।
ਹਰਪ੍ਰੀਤ ਜੀ, ਕਿਹੜੇ ਪਿੰਡ ਤੋਂ ਆਪਾਂ?
ਆ ਭੁੱਲਾ ਰਹੇ ਤੋਂ ਹੀ ਆ ਜੀ।
ਭੁੱਲਰ ਰਾਈ ਤੋਂ ਹੈਗੇ ਆ। ਕੀ ਮਾਮਲਾ ਕੀ ਹੈ ਕਿ ਜਿਹੜਾ ਇਹ ਵਿਅਕਤੀ ਫੜਿਆ?
ਇਹ ਆਪਣੇ ਜੀ ਮੁੰਡੇ ਉੱਥੇ ਵਿਚਾਰੇ ਖੜੇ ਸੀਗੇ ਜੀ। ਮੁੰਡਿਆਂ ਨੇ ਇਹਨਾਂ ਦੇ ਆਏ ਆ ਤਿੰਨ ਜਣੇ, ਇੱਕ ਮੋਟਰਸਾਈਕਲ ਤੇ ਆਏ, ਉਹਨੇ ਦਾਤ ਦੂਤ ਮਾਰੇ, ਇੱਕ ਨੇ ਫੋਨ ਖੋਹ ਲਿਆ, ਇੱਕ ਮੋਟਰਸਾਈਕਲ ਲੈ ਕੇ ਭੱਜ ਗਏ। ਇਹ ਜਾ ਕੇ ਖੇਤਾਂ 'ਚ ਫੜਿਆ, ਖੇਤਾਂ ਵਿੱਚ ਵੀ ਦਾਤ ਇਹਦੇ ਕੋਲ ਸੀਗਾ ਜੀ, ਫੜ ਲਿਆ। ਜੇ ਤਾਂ ਐਨ ਜਾ ਕੇ ਖੇਤਾਂ ਗੱਭੇ ਆ ਕੇ ਫੜਿਆ ਜੀ ਇਹਨੂੰ।
ਕਿੰਨੇ ਵਿਅਕਤੀਆਂ ਨੇ ਇਹ ਤੇ ਹਮਲਾ ਕੀਤਾ ਮੁੰਡੇ ਦੇ?
ਇਹ ਤਿੰਨ ਜਣੇ ਆ ਜੀ, ਉਹ ਮੁੰਡੇ ਇੱਕ ਫੜ ਲਿਆ, ਦੋ ਫਰਾਰ ਆ ਜੀ।
ਜਿਹੜਾ ਮੁੰਡਾ ਦੇ ਉੱਪਰ ਦਾਤ ਦੂਤ ਮਾਰੇ ਆ, ਉਹਦਾ ਨਾਮ ਕੀ ਆ? ਉਹ ਕਿੱਥੇ ਦਾ ਰਹਿਣ ਵਾਲਾ ਵਾ?
ਮਨਜਿੰਦਰ ਭੁੱਲਰ ਰਾਈ ਦਾ ਹੀ ਆ ਆਪਣਾ ਜੀ, ਛੋਟਾ ਹੈ, 13 ਸਾਲਾਂ ਦਾ ਮੁੰਡਾ ਜੀ।
ਨਹੀਂ, ਇਹ ਜਿਹੜਾ ਇਹਨਾਂ ਨੇ ਹਮਲਾ ਕੀਤਾ ਵੀ ਲੁੱਟ ਖੋਹ ਦੇ ਮਨਸ਼ਾ ਨਾਲ ਕੀਤਾ ਇਹ, ਜਿਹੜਾ ਮੁੰਡੇ ਤੇ ਹਮਲਾ ਕੀਤਾ ਵੀ ਮੋਟਰਸਾਈਕਲ ਲੁੱਟ ਖੋਹ ਦੀ ਮਨਸ਼ਾ ਨਾਲ ਕੀਤਾ?
ਹਾਂਜੀ, ਉਹਨਾਂ ਨੇ ਮੋਟਰਸਾਈਕਲ ਇੱਕ ਫੜਿਆ ਹੈ ਜੀ, ਇੱਕ ਕਹਿੰਦੇ ਤੇਲ ਖਤਮ ਹੋ ਗਿਆ, ਦੂਜਾ ਖੋਹ ਲਿਆ ਜੀ। ਇਹ ਵੀ ਕੀ ਪਤਾ ਚੋਰੀ ਦਾ ਜੀ।
ਤੇ ਜਿਹੜਾ ਉਹ ਮੁੰਡੇ ਕੋਲ ਜਿਹੜਾ ਮੋਟਰਸਾਈਕਲ ਸੀਗਾ, ਮੋਬਾਈਲ ਵਗੈਰਾ ਖੋਇਆ ਵਾ, ਉਹ ਹੈ ਆਈਫੋਨ ਸੀ?
ਹਾਂਜੀ, ਆਈਫੋਨ। ਆਈਫੋਨ ਸੀਗਾ, ਉਹ ਵੀ ਲੈ ਕੇ ਭੱਜ ਗਏ। ਦੋ ਮੁੰਡੇ ਤੇ ਇੱਕ ਮੋਟਰਸਾਈਕਲ ਉਹ ਲੈ ਕੇ ਭੱਜ ਗਏ, ਫੜ ਲਿਆ।
ਇਹ
ਇਹ ਵੀ ਸਾਡੇ ਜੀ ਪਿੱਛੇ ਜਾਂਦੇ ਜੀ ਖੇਤਾਂ 'ਚ ਦਾਤ ਮਾਰਦਾ ਸਾਡੇ।
ਟੋਟਲ ਕਿੰਨੇ ਵਿਅਕਤੀ ਆਏ ਸੀਗੇ ਮੋਟਰਸਾਈਕਲ ਤੇ?
ਇਹ ਤਿੰਨ ਜਣੇ ਜੀ।
ਕਿੰਨੇ ਮੋਟਰਸਾਈਕਲ ਸੀਗੇ?
ਹਾਂਜੀ, ਇੱਕ ਮੋਟਰਸਾਈਕਲ ਤੇ ਤਿੰਨ ਜਣੇ ਆਏ ਸੀ।
ਮੋਟਰਸਾਈਕਲ
ਤੇ ਮੌਕੇ ਤੇ ਪੁਲਿਸ ਨੂੰ ਦਿੱਤੀ ਸੂਚਨਾ ਤੁਸੀਂ?
ਹਾਂਜੀ, ਮੌਕੇ ਦਿੱਤੀ ਹੈ ਜੀ, ਆਉਂਦੇ ਜੀ, ਆਉਂਦੀ ਪਈ ਹੈ ਜੀ, ਸੱਦੀ ਹੋਈ ਹੈ।
ਪੁਲਿਸ ਆਈ ਸੀ ਮੌਕੇ ਤੇ ਜੀ?
ਤੇ ਕੀ ਮੰਗ ਕਰਦੇ ਜਿਹੜੇ ਵੀ ਇਦਾਂ ਦੇ ਲੋਕ ਪਿੰਡਾਂ ਦੇ ਵਿੱਚ ਆ ਕੇ ਵਾਰਦਾਤਾਂ?
ਇਹ ਹੈ ਕਿ ਜਿੰਨੀ ਵੀ ਕਨਾ ਮਤਲਬ ਸਾਡੇ ਨਿਆਣੇ ਦੇ ਮਾਰਿਆ, 13 ਸਾਲਾਂ ਦਾ ਹੈ ਜੀ ਇਹ ਨਿਆਣਾ ਜਿਹਦੇ ਮਾਰਿਆ, ਸਖਤ ਤੋਂ ਸਖਤ ਸਜ਼ਾ ਮਿਲੇ।
ਨਿਆਣਾ ਦਾ
ਨਾਲੇ ਕਹਿੰਦੇ ਕੱਲ ਜੇਲ੍ਹ ਚੋਂ ਆਇਆ ਹਜੇ ਨਾ, ਇਹਦੇ ਘਰੇ ਵੀ ਫੋਨ ਕੀਤਾ, ਉਹ ਕਹਿੰਦੇ ਘਰੇ ਬੇਦਖਲ ਕੀਤਾ ਹੋਇਆ।
ਜਿਹੜਾ ਬੱਚਾ ਵਾ ਸਕੂਲੋਂ ਆ ਰਿਹਾ ਸੀ ਜਾਂ ਕਿੱਦਾਂ?
ਨਹੀਂ, ਛੁੱਟੀ ਸੀ ਅੱਜ ਜੀ, ਉਹ ਖੜੇ ਸੀ, ਆਪਣੀ ਉਹਨਾਂ ਦੀ ਸ਼ਾਪ ਹੈ ਇੱਥੇ, ਉਹਦੇ ਮੂਹਰੇ ਖੜੇ ਸੀਗੇ ਉਹ।
ਅੱਛਾ।
ਡਾਕਟਰ ਸਾਹਿਬ, ਜਿਹੜਾ ਇੱਕ ਪੇਸ਼ੈਂਟ ਆਇਆ, ਇਹਦੀ ਜਾਣਕਾਰੀ ਦਿਓ, ਕੀ ਮਾਮਲਾ ਸਾਰਾ ਸਾਹਮਣੇ ਆਇਆ?
ਹਾਂਜੀ, ਇਹ ਮਨਿੰਦਰ ਰਾਏ ਸਨ of Randeep ਰਾਏ, ਭੁੱਲਾ ਰਾਏ ਦੇ ਰਹਿਣ ਵਾਲੇ ਨੇ, ਜੋ ਕਿ ਪੇਸ਼ੈਂਟ ਸਾਡੇ ਕੋਲ ਅਲੈਜ ਹਿਸਟਰੀ ਅਸੌਲਟ ਦੇ ਨਾਲ ਆਇਆ ਹੈ ਤੇ ਪੇਸ਼ੈਂਟ ਦੇ ਇੰਜਰੀਜ਼ ਨੂੰ ਦੇਖਦੇ ਹੋਏ MLR ਕੱਟ ਦਿੱਤੀ ਗਈ ਹੈ, ਪੁਲਿਸ ਸੂਚਨਾ ਦੇ ਦਿੱਤੀ ਹੈ ਤੇ ਹਾਲ ਦੀ ਘੜੀ ਪੇਸ਼ੈਂਟ ਨੂੰ ਅੰਡਰ ਆਬਜ਼ਰਵੇਸ਼ਨ ਲਈ ਐਡਮਿਟ ਕੀਤਾ ਗਿਆ ਹੈ।
ਕੰਡੀਸ਼ਨ ਕਿੱਦਾਂ ਲੱਗਦੀ ਪੇਸ਼ੈਂਟ ਦੀ?
ਪੇਸ਼ੈਂਟ ਦੀ ਕੰਡੀਸ਼ਨ ਹਾਲ ਦੀ ਘੜੀ ਥੋੜੀ ਸਟੇਬਲ ਹੈ।
ਸਰ, ਸਿਵਲ ਹਸਪਤਾਲ ਵਿੱਚ ਇੱਕ ਮੈਟਰ ਹੋਇਆ ਹੈ ਕਿ ਇੱਕ ਲੜਕੇ ਦੇ ਸੱਟਾਂ ਮਾਰੀਆਂ ਗਈਆਂ ਪਿੰਡ ਭੁੱਲਾ ਰਾਈ ਚ। ਤੁਸੀਂ ਵੀ ਮੌਕੇ ਤੇ ਪਹੁੰਚੇ ਹੋ ਸਿਵਲ ਹਸਪਤਾਲ, ਕੀ ਹੈ ਸਾਰਾ ਮਾਮਲਾ ਜੀ?
ਮਾਮਲਾ ਇੱਦਾਂ, ਉਹਨੇ ਜੋ ਸਟੇਟਮੈਂਟ ਲਿਖਾਈ ਹੈ, ਸਟੇਟਮੈਂਟ ਦੇ ਆਧਾਰ ਤੇ ਕਹਿਣ ਡਿਆ ਵੀ ਮੈਂ ਉੱਧਰੋਂ ਆਉਣ ਡਿਆ ਸੀਗਾ, ਮੇਰਾ ਦੋਸਤ ਨਾਲ ਸੀਗਾ, ਮੋਟਰਸਾਈਕਲ ਤੇ ਤਿੰਨ ਜਣੇ ਆਏ ਆ ਤੇ ਜਿਨ੍ਹਾਂ ਨੇ ਮੇਰਾ ਮੋਬਾਈਲ ਖੋਹ ਲਿਆ। ਬਾਅਦ ਵਿੱਚ ਮੇਰਾ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ, ਲੜਾਈ ਹੋਈ, ਦਾਤਰ ਮਾਰਨੇ, ਸੱਟਾਂ ਲੱਗੀਆਂ। ਜੋ ਬਿਆਨ ਲਿਖਾਇਆ ਉਹਦਾ ਸਾਨੂੰ ਕਾਰਵਾਈ ਕਰਾਂਗੇ।
ਕੀ ਲੱਗ ਰਿਹਾ ਸਰ, ਕੋਈ ਰੰਜਿਸ਼ ਵਗੈਰਾ ਕਿ ਵਾਕਈ ਉਹ ਇਹ ਵਾਰਦਾਤ ਇਹ ਚੀਜ਼ ਹੋਈ ਹੋਈ ਹੈ? ਜਿਸ ਤਰ੍ਹਾਂ ਕਹਿ ਰਿਹਾ ਮੋਬਾਈਲ ਮੇਰਾ, ਮੋਟਰਸਾਈਕਲ ਖੋਹ ਕੇ ਲੈ ਗਏ।
ਮੋਟਰਸਾਈਕਲ ਖੋਹ ਕੇ ਲੈ ਗਿਆ, ਉਹਦੇ ਦੱਸਣ ਮੁਤਾਬਕ ਵੀ ਮੋਟਰਸਾਈਕਲ ਦਾ ਤੇਲ ਮੁੱਕ ਗਿਆ, ਉਹ ਤਾਂ ਕਰਕੇ ਉਹਦਾ ਮੋਟਰਸਾਈਕਲ ਖੋਹ ਲਿਆ ਜੀ।
ਤੇ ਇੱਕ ਜਿਹੜਾ ਵਿਅਕਤੀ ਕਹਿੰਦੇ ਮੌਕੇ ਤੇ ਪਿੰਡ 'ਚ ਲੋਕਾਂ ਨੇ ਫੜ ਲਿਆ।
ਬਿਲਕੁਲ ਹਾਂਜੀ, ਤਿੰਨ ਜਣੇ ਸੀਗੇ, ਦੋਨਾਂ 'ਚ ਇੱਕ ਨੂੰ ਫੜ ਲਿਆ ਵਾ। ਉਹ ਤੋਂ ਪੁੱਛਗਿੱਛ ਕਰਕੇ ਜੋ ਵੀ ਗੱਲ ਸਾਹਮਣੇ ਆਉਂਦੀ ਹੈ ਤੁਹਾਨੂੰ ਹਾਂਜੀ ਕੀਤੀ ਜਾਊਗੀ।
ਠੀਕ ਹੈ ਸਰ, thank you.
Sir, ਇੱਕ ਭੁੱਲਰ ਰਾਈ ਦਾ ਜਿਹੜਾ ਕੇਸ ਆ, ਉਹਦੇ ਬਾਰੇ ਜਾਣਕਾਰੀ ਦਿਓ।
ਭੁੱਲਾ ਰਾਈ ਤੋਂ ਇੱਕ ਇਨਫੋਰਮੇਸ਼ਨ ਮਿਲੀ ਵੀ ਇੱਥੇ ਬੰਦੇ ਨੂੰ ਇੱਕ ਨੂੰ ਫੜਿਆ, ਲੜਾਈ ਝਗੜਾ ਹੋਇਆ, ਇੱਕ ਨੂੰ ਦਾਖਲ ਕਰਾਤਾ, ਲੜਾਈ ਹੋਈ ਆ। ਮੌਕੇ ਤੇ ਗਏ ਆ, ਇਹ ਪਿੰਡ ਵਾਲਿਆਂ ਨੇ ਪ੍ਰਿੰਸ ਨਾਂ ਦਾ ਮੁੰਡਾ ਫੜਿਆ ਹੋਇਆ ਸੀਗਾ ਜੀ। ਉਹਨੂੰ ਅਸੀਂ ਲੈ ਆਏ ਆ, ਬਾਕੀ ਉਹਦਾ ਬਿਆਨ ਲਿਖ ਕੇ ਤੇ ਜੋ ਬਣਦੀ ਕਾਰਵਾਈ ਕਰਦੇ ਆ।